ਜੇਲ੍ਹ ਉਹਦੇ ਵਕੀਲ ਨਾਲ ਮੁਲਾਕਾਤ, ਉਹਦੇ ਪਰਿਵਾਰ ਨਾਲ ਮੁਲਾਕਾਤ, ਫੋਨ ਤੇ ਗੱਲ, ਇਹ ਚਾਹੇ ਕਤਲ ਹੋ ਜਾਣ ਅੰਦਰ ਚਾਰ, ਰੋਕ ਨਹੀਂ ਸਕਦੇ। ਉਹ ਸੀ ਉਹ ਨਾ ਬੰਦ ਕਿਉਂ ਕਰਿਆ? ਕੈਦੀ ਨਾਲ ਹਵਾਲਾਤੀ ਦਾ ਕੰਮ ਹੀ ਕੋਈ ਨਹੀਂ। ਪਹਿਲੀ ਗੱਲ ਤਾਂ ਵੀ ਤਿੰਨ ਕੈਦੀ ਇੱਕ ਹਵਾਲਾਤੀ ਤਾਂ ਗੱਲ, ਇੱਕ ਕੈਦੀ ਹੋ ਸਕਦਾ ਨੰਬਰਦਾਰ ਪਾ ਦਿੰਦੇ ਹਵਾਲਾਤੀਆਂ ਨਾਲ, ਪਰ ਇਹ ਤਿੰਨੇ ਤਾਂ ਨਾਲੇ ਅਲੱਗ ਅਲੱਗ ਰੱਖਣ ਵਾਲੇ ਬੰਦੇ ਸੀ ਤਿੰਨੇ। ਜਾਲੀ ਐਨਕਾਊਂਟਰ ਸਿੰਘਾਂ ਦੇ ਕਰੇ ਹੋਏ, ਆਪਦੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ, ਉਹ ਹੱਸਦਾ ਰਾਵਣ ਵਾਂਗੂ ਐਨਕਾਊਂਟਰ ਕਰਕੇ ਸਿੰਘਾਂ ਦੇ ਘਰਾਂ ਜਾਂਦਾ, ਸਾਡੀਆਂ ਬੀਬੀਆਂ ਦੀ ਬੇਪਤੀ ਕਰਦਾ, ਬੱਚੀਆਂ ਦੀ ਬੇਪਤੀ ਕਰੀ ਹੋਈ ਆ ਉਹਨੇ। ਪੂਰਾ ਤਕੜਾ ਬਲੈਕੀਆ ਇੰਦਰਜੀਤ ਸਿੰਘ, ਨਸ਼ੇ ਦਾ ਗੁੰਡਾ ਬਦਮਾਸ਼।
ਕੀ ਇਹ ਜਿਹਾ ਕੋਈ ਕਾਨੂੰਨ ਹੈ ਕਿ ਜਦੋਂ ਅੰਦਰ ਕੋਈ ਲੜਾਈ ਹੁੰਦੀ ਹੈ ਤਾਂ ਪਰਿਵਾਰ ਮੈਂਬਰਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ?
ਪੂਰਾ ਇੱਕ ਪਰਸੈਂਟ ਨਹੀਂ, ਪਰ ਇਹ ਕਾਨੂੰਨ ਉਹੀ ਗੱਲ ਆ, ਫਿਰ ਮੰਨਦੇ ਨਹੀਂ ਕਾਨੂੰਨਾਂ ਨੂੰ। ਕੁਛ ਵੀ ਛਿੱਕੇ ਟੰਗਦੇ ਨੇ ਅੰਦਰੋਂ, ਕੁਛ ਮਰਜੀ ਬਹੁਤ ਜ਼ੁਲਮ ਕਰਦੇ ਨੇ ਬਾਈ ਯਾਰ ਸਰੀਰਾਂ ਤੇ ਹਵਾਲਾਤਾਂ 'ਚ। ਜੱਜ ਮੂਹਰੇ ਕੁਛ ਮਰਜੀ ਪੇਸ਼ ਕਰਦੇ ਨੇ, ਜੱਜ ਵੀ ਜ਼ਿਆਦਾਤਰ ਨਹੀਂ ਸੁਣਦੇ। ਇਹ ਤਾਂ ਨੇਪਾਲ ਵਾਲਾ ਕੰਮ ਹੋਣਾ ਸ਼ੁਰੂ ਹੋ ਗਿਆ। ਦੇਖ ਕਸ਼ਮੀਰ 'ਚ ਕੰਮ ਚੱਲ ਪਿਆ, ਮਹਾਰਾਸ਼ਟਰ 'ਚ ਕੰਮ ਚੱਲ ਪਿਆ, ਤਿੰਨਸੁਖੀਆ ਆਸਾਮ 'ਚ ਕੰਮ ਚੱਲ ਪਿਆ, ਝਾਰਖੰਡ 'ਚ ਕੰਮ ਚੱਲ ਪਿਆ, ਮੇਰੇ ਖਿਆਲ 'ਚ ਅਹਿਮਦਾਬਾਦ 'ਚ ਵੀ ਕੰਮ ਚੱਲ ਪਿਆ। ਪੰਜਾਬ ਨੂੰ ਪਹਿਲਾਂ ਤਾਂ ਹੜ੍ਹਾਂ ਨਾਲ ਡੋਬਿਆ ਇਹਨਾਂ ਨੇ, ਫਿਰ ਹਾਂ ਸਣੀ ਵਾਲਾ ਕੰਮ ਬਹੁਤ ਨੇਕ ਕੰਮ ਹੋਇਆ ਤਾਂ ਮੈਂ ਸਲੂਟ ਕਰਦਾ। ਫਿਰ ਆ ਆ ਭਈਏ ਵਾਲਾ ਕੰਮ ਜਾਣ ਬੁੱਝ ਕੇ ਕਰਵਾਇਆ ਗਿਆ। ਉਹੀ ਗੱਲ ਆ ਵੀਰੇ, ਸਾਡੇ ਲਈ ਕੋਈ ਕਾਨੂੰਨ ਨਹੀਂ, ਘੱਟ ਗਿਣਤੀਆਂ ਲਈ ਕੋਈ ਕਾਨੂੰਨ ਨਹੀਂ। ਮਟਕਨ ਸਾਹਿਬ, ਸਾਡੀਆਂ ਤਾਂ ਫਿਲਮਾਂ ਨਹੀਂ ਰਿਲੀਜ਼ ਹੋਣ ਦਿੰਦੇ। ਸਾਡਾ ਤਾਂ ਕੋਈ ਸਿੱਖ ਪਾਕਿਸਤਾਨੀ ਨੂੰ ਲੈ ਲੈ ਵਿੱਚ ਉਹ ਫਿਲਮ ਬੈਨ ਕਰ ਦਿੰਦੇ ਨੇ। ਤੇ ਆਪ ਸਾਰੇ ਕੱਲ ਜਵਾਈਆਂ ਨਾਲ ਮੈਚ ਖੇਡਿਆ। ਦੋ
ਕਿਤੇ ਨਾ ਕਿਤੇ ਭੇਦਭਾਵ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਵੱਧ ਚੁੱਕਿਆ।
ਹੱਦ ਦਰਜੇ ਤੋਂ ਉੱਪਰ।
ਕਈ ਪਿੰਡਾਂ ਦੇ ਵਿੱਚ ਮਤਾ ਕਰ ਦਿੱਤਾ ਗਿਆ ਕਿ ਪ੍ਰਵਾਸੀ ਵੜਨ ਨਹੀਂ ਦੇਣੇ, ਠੀਕ ਹੈ ਜੀ। ਆਪਣੇ ਵਿਦੇਸ਼ ਵਾਲੇ ਤਾਂ ਵੀ ਵਿਦੇਸ਼ਾਂ ਜਾ ਕੇ ਵੀ ਰਹਿੰਦੇ ਨੇ ਪੰਜਾਬੀ।
ਕਿੰਨੇ ਰੁਪਏ ਲੱਗ ਜਾਂਦੇ ਨੇ ਉਹ?
ਲੱਗ ਜਾਂਦੇ ਨੇ ਪੱਚੀ ਪੱਚੀ ਲੱਖ।
ਤੇ ਇਹ ਕਿੰਨੇ ਲਾ ਕੇ ਆਉਂਦੇ ਨੇ?
ਬੱਸ ਚੜ੍ਹੀ ਤੇ ਪੰਜਾਬ।
ਤੇ ਫਿਰ ਤੁਸੀਂ ਇਹਨਾਂ ਨੂੰ ਉਹਨਾਂ ਨਾਲ ਕਿਵੇਂ ਰਲਾ ਸਕਦੇ ਹੋ?
ਜੇ ਪੰਜਾਬੀ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਪੰਜਾਬੀ ਵੀ ਕਈ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂਦੇ ਨੇ, ਅਲੱਗ-ਅਲੱਗ ਸਟੇਟਾਂ ਜਾ ਕੇ ਕੰਮ ਕਰਦੇ ਨੇ। ਜੇ ਕੱਲ ਨੂੰ
ਉਹ ਰਾੜਾ ਨਹੀਂ ਤੱਕਦੇ ਵੀਰੇ, ਰਾੜਾ ਕਦੇ ਦੱਸ ਕਿਤੇ ਕਿਤੇ ਪੰਜਾਬੀ ਨੇ ਇਹੋ ਜਿਹਾ ਵਰਤਾਰਾ ਕਰਿਆ ਹੋਵੇ? ਮੈਨੂੰ ਦੱਸ ਕਿਸੇ ਇੱਕ ਨੇ ਕਰਿਆ ਹੋਵੇ ਪੰਜਾਬੀ ਨੇ ਇਹੋ ਜਿਹਾ ਕੁਛ। ਮੈਂ ਕਹਿਣਾ ਯਾਰ ਅਸੀਂ ਲੱਖਾਂ ਵਾਰ ਲੜਾਈਆਂ ਲੜੇ ਆ, ਵੱਢੇ ਗਏ ਆ, ਵਢਾਏ ਗਏ ਆ, ਹਨਾ, ਦਸ ਦਸ ਬੰਦੇ ਨਾਲ ਲੜੇ ਆ, ਦਸ ਦਸ ਬੰਦੇ ਨਾਲ, ਪਰ ਯਾਰ ਆਹ ਕੰਮ ਵੇਲੇ ਹੱਥ ਤੇ ਰੂਹ ਕੰਬਦੀ ਆ, ਲੂੰ ਕੰਡਾ ਖੜਾ ਹੋ ਜਾਂਦਾ।
ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ? ਇਹਨੂੰ ਕਹਿ ਦਿੰਦੇ ਨੇ ਸਾਬਕਾ ਮੁਲਾਜ਼ਮ। ਇਹ ਮੁਲਜ਼ਮ ਹੈ ਯਾਰ, ਇਹ ਸਾਬਕਾ ਮੁਲਾਜ਼ਮ ਕਿੱਥੇ ਹੋ ਗਿਆ? ਜਿਹੜੇ ਬੰਦੇ ਨੇ ਯਾਰ ਚਿੱਟੇ ਦੇ ਉੱਤੇ ਨੌਜਵਾਨ ਲਾਤੇ, ਉਹਨੂੰ ਆਪਾਂ ਯਾਰ ਸਾਬਕਾ ਮੁਲਾਜ਼ਮ ਕਹਾਂਗੇ ਬਾਈ?
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ। ਆਏ ਦਿਨ ਹੀ ਜਿਹੜੀ ਪਟਿਆਲਾ ਦੀ ਜੇਲ੍ਹ ਹੈ ਕਿਸੇ ਨਾ ਕਿਸੇ ਮਸਲੇ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਸੋ ਇਸ ਟਾਈਮ ਤੇ ਸੁਰਖੀਆਂ 'ਚ ਆਉਣ ਦਾ ਮੁੱਖ ਕਾਰਨ ਹੈ ਸੰਦੀਪ ਸਿੰਘ ਸਨੀ, ਜਿੱਥੇ ਉਹਨਾਂ ਦੀ ਲੜਾਈ ਤਿੰਨ ਸਾਬਕਾ ਪੁਲਿਸ ਮੁਲਾਜ਼ਮਾਂ ਦੇ ਨਾਲ ਹੁੰਦੀ ਹੈ ਜੋ ਜੇਲ੍ਹ ਦੇ ਵਿੱਚ ਆਪਣੀ ਸਜ਼ਾ ਕੱਟ ਰਹੇ ਨੇ। ਸੋ ਪਰ ਪਰਮਿੰਦਰ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ।
ਤੁਸੀਂ ਅੱਜ ਮੌਕੇ ਤੇ ਆਏ ਹੋ, ਕੱਲ ਕੋਰਟ ਦੇ ਵੱਲੋਂ ਉਹਨਾਂ ਨੂੰ ਮਤਲਬ ਪੇਸ਼ ਕਰਾਇਆ ਗਿਆ ਸੀ, ਉਸ ਤੋਂ ਬਾਅਦ ਕਹਿ ਰਹੇ ਨੇ ਵੀਡੀਓ ਕਾਲ ਤੇ ਉਹਨਾਂ ਨਾਲ ਮੁਲਾ ਮਤਲਬ ਪੇਸ਼ੀ ਕਰੀ ਗਈ ਆ ਤੇ ਹੁਣ ਧਰਨਾ ਲਾਇਆ ਗਿਆ ਬਾਹਰ। ਐਟ the time ਕਹਿ ਰਹੇ ਨੇ ਜਿਹੜੇ ਮੁਲਾਜ਼ਮ ਦੀ ਹਾਲਤ ਨਾਜ਼ੁਕ ਹੈ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਇੱਕ ਦੀ ਮੌਤ ਹੋ ਚੁੱਕੀ ਹੈ। ਕਿਵੇਂ ਦੇਖ ਰਹੇ ਹੋ ਮਾਮਲਾ? ਕਿਉਂਕਿ ਉਲਝਣਦਾਰ ਮੁੱਖ ਗੱਲ ਤਾਂ ਇਹ ਆ ਰਹੀ ਹੈ ਕਿ ਉਹਨਾਂ ਨੇ ਕਿਸੇ ਦਾ ਕਹਿਣਾ ਹੈ ਕਿ ਪੁਲਿਸ ਮੁਲਾਜ਼ਮਾਂ ਨੇ ਹਮਲਾ ਕੀਤਾ ਹੈ, ਕੋਈ ਕਹਿ ਰਿਹਾ ਹੈ ਕਿ ਸੰਦੀਪ ਉਰਫ ਸਨੀ ਨੇ ਹਮਲਾ ਕੀਤਾ ਹੈ। ਮਸਲਾ ਕਿਵੇਂ ਦੇਖਦੇ ਹੋ ਤੁਸੀਂ ਆਹ ਚੀਜ਼ ਨੂੰ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਲ ਆਏ ਆ ਵੀਰਾ, ਇਹ ਤਾਂ ਪ੍ਰਮਾਤਮਾ ਨੂੰ ਪਤਾ ਹੁਣ ਵੀ ਹਮਲਾ ਪਹਿਲਾਂ ਕੀ ਨਹੀਂ ਪਤਾ ਕਰਿਆ, ਪਰ ਜੇਕਰ ਸਣੀ ਦਾ ਉਹ ਹੱਕ ਆ, ਉਹਦੇ ਪਰਿਵਾਰਾਂ ਨਾਲ ਪਹਿਲੇ ਦਿਨ ਹੀ ਮੁਲਾਕਾਤ, ਜੋ ਕਾਨੂੰਨੀ ਕਾਨੂੰਨ ਤੌਰ ਤੇ ਕਾਨੂੰਨ 'ਚ ਲਿਖਿਆ ਹੋਇਆ, ਜੇਲ੍ਹ ਉਹਦੇ ਵਕੀਲ ਨਾਲ ਮੁਲਾਕਾਤ, ਉਹਦੇ ਪਰਿਵਾਰ ਨਾਲ ਮੁਲਾਕਾਤ, ਫੋਨ ਤੇ ਗੱਲ, ਇਹ ਚਾਹੇ ਕਤਲ ਹੋ ਜਾਣ ਅੰਦਰ ਚਾਰ ਰੋਕ ਨਹੀਂ ਸਕਦੇ। ਹੁਣ ਉਹਦੇ ਕੀ ਜ਼ੁਲਮ ਹੋਇਆ, ਕੀ ਤਸ਼ੱਦਦ ਹੋਇਆ, ਬਾਕੀ ਜੋ ਅੰਦਰਲੇ ਸੂਤਰ ਨੇ ਹਜੇ ਤਾਂ ਉਹੀ ਖਬਰ ਬਾਹਰ ਆਈ ਰਹੀ ਹੈ ਜੋ ਪੁਲਿਸ ਭੇਜਣਾ ਚਾਹੁੰਦੀ ਹੈ। ਬਾਕੀ ਮਰ ਗਿਆ ਹੋਊਗਾ ਬੁੜਾ, ਉਹਨੂੰ ਤਾਂ ਉਹਦਾ ਪਰਿਵਾਰ ਵੀ ਨਹੀਂ ਰਹਿਣਾ ਚਾਹੁੰਦਾ ਸੀ, ਉਹਨਾਂ ਨੂੰ ਘੋਗਾ ਠੱਪਤਾ ਹੋਊ ਵੀ ਚਲੋ ਇੱਕ ਹੋਰ ਉਮਰ ਕੈਦ ਤਬਦੀਲ ਕਰਾਂਗੇ, ਅੰਦਰ ਰੱਖਾਂਗੇ ਨਾ। ਉਹ ਮੁੱਢ ਬਜ਼ੁਰਗ ਮਰਿਆ ਹੋਊਗਾ ਜਿਹਦੇ ਉਹਦੇ ਘਰਦਿਆਂ ਨੇ ਮਨਾ ਕਰਤਾ ਸੀ, ਅਸੀਂ ਲੈਂਦੇ ਨਹੀਂ, ਸੂਬਾ ਸਰਹੰਦ ਕਿਹਾ ਜਾਂਦਾ ਸੀ ਉਹ ਸੀ। ਉਹ ਉਹਨਾਂ ਬੰਦ ਕਿਉਂ ਕਰਿਆ? ਕੈਦੀ ਨਾਲ ਹਵਾਲਾਤੀ ਦਾ ਕੰਮ ਹੀ ਕੋਈ ਨਹੀਂ। ਪਹਿਲੀ ਗੱਲ ਤਾਂ ਵੀ ਤਿੰਨ ਕੈਦੀ ਇੱਕ ਹਵਾਲਾਤੀ, ਤਾਂ ਗੱਲ ਇੱਕ ਕੈਦੀ ਹੋ ਸਕਦਾ, ਨੰਬਰਦਾਰ ਪਾ ਦਿੰਦੇ ਹਵਾਲਾਤੀਆਂ ਨਾਲ, ਪਰ ਇਹ ਤਿੰਨੇ ਤਾਂ ਨਾਲੇ ਅਲੱਗ ਅਲੱਗ ਰੱਖਣ ਵਾਲੇ ਬੰਦੇ ਸੀ ਤਿੰਨੇ।
ਜਿਵੇਂ ਗੱਲ ਕਰੀਏ ਜਿਹੜੇ ਇਹਨਾਂ ਦੇ ਦੋ ਮੁਲਾਜ਼ਮ ਸੀ, ਇਹਨਾਂ ਦੇ ਉੱਤੇ ਨਕਲੀ ਜਿਹੜੇ ਸਿੰਘਾਂ ਦੇ ਕਤਲ ਦੇ ਕੇਸ ਚੱਲ ਰਹੇ ਸੀ, ਇੱਕ ਤੇ ਐਨਡੀਪੀਐਸ ਦਾ ਪਰਚਾ ਦੱਸਿਆ ਜਾ ਰਿਹਾ ਸੀ, ਤੇ ਸੰਦੀਪ ਨੂੰ ਉਹਨਾਂ ਨਾਲ ਰੱਖਣਾ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕਿ ਜਾਣ ਕੇ ਸਾਰਾ ਕੁਝ ਕਰਿਆ ਗਿਆ ਹੈ?
ਜਾਲੀ ਐਨਕਾਊਂਟਰ ਸਿੰਘਾਂ ਦੇ ਕਰੇ ਹੋਏ, ਆਪਦੇ ਆਪ ਨੂੰ ਸੂਬਾ ਸਰਹੰਦ ਕਹਾਉਂਦਾ, ਉਹ ਹੱਸਦਾ ਰਾਵਣ ਵਾਂਗੂ ਨੂੰ ਕਾਊਂਟਰ ਕਰਕੇ ਸਿੰਘਾਂ ਦੇ ਘਰਾਂ ਜਾਂਦਾ, ਸਾਡੀਆਂ ਬੀਬੀਆਂ ਦੀ ਬੇਪਤੀ ਕਰਦਾ, ਬੱਚੀਆਂ ਦੀ ਬੇਪਤੀ ਕਰੀ ਹੋਈ ਆ ਉਹਨੇ। ਛੋਟੇ ਛੋਟੇ ਬੱਚੇ, ਛੋਟੇ ਛੋਟੇ ਬੱਚੇ ਦਮਾਲੇ ਵਾਲੇ ਮੋਨੇ ਕੋਨੇ ਸਾਡੇ ਚੱਕ ਚੱਕ ਕੇ ਮਾਰੇ ਹੋਏ ਨੇ ਇਹ ਪਾਪੀ। ਦੂਜਾ ਪੂਰਾ ਤਕੜਾ ਬਲੈਕੀਆ ਇੰਦਰਜੀਤ ਸਿੰਘ, ਨਸ਼ੇ ਦਾ ਗੁੰਡਾ ਬਦਮਾਸ਼, ਇਹ ਸਿੰਘ ਦੱਸੂ ਸਾਰਾ ਕੁਛ ਉਹਦੇ ਬਾਰੇ ਹਨਾ, ਇਹ ਤੋਂ ਪੁੱਛੋ, ਇਹਨੂੰ ਪੂਰਾ ਡਿਟੇਲ ਚ ਪਤਾ, ਇਹਦੇ ਨਾਲ ਬੰਦਾ ਸੀ ਸੁੱਖਾ, ਉਹ ਇਹ ਸਾਰਾ ਕੁਝ ਦੱਸੂਗਾ। ਇਹ ਜੁਰਮਾਂ ਦੀ ਹੱਦ ਟੱਪ ਜਾਂਦੇ ਨੇ ਜੀ, ਤਾਂ ਉਹ ਸਿੰਘ ਨਾਲ ਕਿਉਂ ਪਾਏ ਇਹ ਜਿਹੇ ਜੁਰਮਾਂ ਨੂੰ? ਚਲੋ ਉਹਨੇ ਸੇਵਾ ਲੁੱਟ ਲਈ, ਪਰਮਾਤਮਾ ਤੋਂ ਲੈ ਲਈ, ਪਰ ਉਹਦੀ ਤਾਂ ਸੇਵਾ ਪਹਿਲੀ ਬਹੁਤ ਵੱਡੀ ਸੀ, ਉਹਦਾ ਪਹਿਲੀ ਬਹੁਤ ਤਕੜਾ ਕਲੰਕ ਪੂੰਝਤਾ ਸੀ, ਉਹ ਤਾਂ ਆਰਾਮ ਨਾਲ ਮਾਲਾ ਫੇਰ ਕੇ ਜੇਲ੍ਹ ਕੱਟ ਰਹੇ, ਜ਼ਮਾਨਤ ਹੋਣ ਵਾਲੀ ਸੀ। ਸੋਚਣ ਵਾਲੀ ਗੱਲ ਹੈ ਵੀ ਉਹਨੂੰ ਜ਼ਮਾਨਤ ਦੇ ਨਹੀਂ ਦੀ ਆ ਕੇ ਆਹ ਕੁਛ ਕਰਨ ਦਾ ਕੀ ਰੋਲ ਹੋ ਗਿਆ। ਕੋਈ ਮੁਲਾਜ਼ਮ ਨਹੀਂ ਹਨ ਜੀ, ਉਹ ਕ੍ਰਿਮੀਨਲ ਨੇ, ਉਹ ਵੀ ਜੇਲ੍ਹ 'ਚ ਨੇ, ਉਹ ਦੋਸ਼ੀ ਨੇ, ਹਜੇ ਖਾਲਸੇ ਦੇ ਪਰਚੇ 'ਚ ਚੱਲੀ ਜਾਂਦੇ, ਉਹ ਮੁਲਾਜ਼ਮ ਨਹੀਂ ਮੁਲਜ਼ਮ ਨੇ, ਸਾਬਤ ਹੋ ਚੁੱਕੇ ਨੇ ਕੋਰਟ ਬਣੀ।
ਮੇਰਾ ਇੱਕ ਹੋਰ ਸਵਾਲ ਜਿਹੜਾ ਮੁੱਖ ਹੈ, ਇਹਨਾਂ ਦੀ ਅੰਦਰ ਲੜਾਈ ਹੋਈ, ਉਸ ਤੋਂ ਬਾਅਦ ਪਰਿਵਾਰ ਮੈਂਬਰ ਨਾਲ ਗੱਲਬਾਤ ਕਰੀ ਗਈ, ਜਦੋਂ ਸਨੀ ਜੀ ਦੇ ਭਰਾ ਨਾਲ ਗੱਲ ਹੋਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਨਾ ਗੱਲ ਕਰਾਈ ਜਾ ਰਹੀ ਹੈ, ਨਾ ਮੁਲਾਕਾਤ ਕਰਾਈ ਜਾ ਰਹੀ ਹੈ। ਉਹਨਾਂ ਨੇ ਫਿਰ ਜਦੋਂ ਕੋਰਟ ਦਾ ਰੁਖ ਕਰਿਆ ਤਾਂ ਫੈਸਲੇ 'ਚ ਦੇਰੀ ਹੋ ਰਹੀ ਹੈ। ਕੀ ਇਹੋ ਜਿਹਾ ਕੋਈ ਕਾਨੂੰਨ ਹੈ ਕਿ ਜਦੋਂ ਅੰਦਰ ਕੋਈ ਲੜਾਈ ਹੁੰਦੀ ਹੈ ਤਾਂ ਪਰਿਵਾਰ ਮੈਂਬਰਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ?
ਪੂਰਾ ਇੱਕ ਪਰਸੈਂਟ ਨਹੀਂ, ਪਰ ਇਹ ਕਾਨੂੰਨ ਉਹੀ ਗੱਲ ਹੈ, ਫਿਰ ਮੰਨਦੇ ਨਹੀਂ ਕਾਨੂੰਨਾਂ ਨੂੰ। ਕੁਛ ਵੀ ਛਿੱਕੇ ਟੰਗਦੇ ਨੇ ਅੰਦਰੋਂ, ਕੁਛ ਮਰਜੀ ਬਹੁਤ ਜ਼ੁਲਮ ਕਰਦੇ ਨੇ ਬਾਈ ਯਾਰ ਸ਼ਰੀਰਾਂ ਤੇ ਹਵਾਲਾਤਾਂ 'ਚ, ਜੱਜ ਮੂਹਰੇ ਕੁਛ ਮਰਜੀ ਪੇਸ਼ ਕਰਦੇ ਨੇ, ਜੱਜ ਵੀ ਜ਼ਿਆਦਾਤਰ ਨਹੀਂ ਸੁਣਦੇ। ਇਹਨਾਂ ਦੀਆਂ ਜਾਲੀ ਸਟੋਰੀਆਂ ਰੋਜ਼ ਗਿੱਟਿਆਂ 'ਚ ਗੋਲੀ ਮਾਰਦੇ ਨੇ, ਮਾਰਦੇ ਨਾ ਡੇਲੀ, ਉਹ ਤੇ ਨਹੀਂ ਕੁਛ ਬੋਲਦੇ ਜੱਜਾਂ ਨੇ ਜਾਂ ਕੋਈ ਉਹਰੇ ਘੱਟ ਗਿਣਤੀਆਂ ਲਈ ਕੋਈ ਵੀ ਉਹ ਕੀ ਕਹਿੰਦੇ ਹੁੰਦੇ ਨੇ, ਨਹੀਂ ਉਹ ਘੱਟ ਗਿਣਤੀਆਂ ਲਈ ਜਿਹੜਾ ਇਹਨਾਂ ਦੇ ਕੋ ਬਣਾਇਆ ਹੋਇਆ ਹੈਗਾ, ਮੈਂ ਭੁੱਲ ਹੀ ਜਾਂਦਾ, ਮਨੁੱਖੀ ਅਧਿਕਾਰ, ਕੋਈ ਮਨੁੱਖੀ ਅਧਿਕਾਰ ਨਹੀਂ, ਖਾਸ ਕਰ ਘੱਟ ਗਿਣਤੀਆਂ ਲਈ ਜ਼ੁਲਮ ਹੁੰਦੇ ਨੇ। ਇਹ ਤਾਂ ਨੇਪਾਲ ਵਾਲਾ ਕੰਮ ਹੋਣਾ ਸ਼ੁਰੂ ਹੋ ਗਿਆ, ਦੇਖ ਕਸ਼ਮੀਰ 'ਚ ਕੰਮ ਚੱਲ ਪਿਆ, ਮਹਾਰਾਸ਼ਟਰ 'ਚ ਕੰਮ ਚੱਲ ਪਿਆ, ਤਿੰਨਸੁਖੀਆ ਆਸਾਮ 'ਚ ਕੰਮ ਚੱਲ ਪਿਆ, ਝਾਰਖੰਡ 'ਚ ਕੰਮ ਚੱਲ ਪਿਆ, ਮੇਰੇ ਖਿਆਲ 'ਚ ਅਹਿਮਦਾਬਾਦ 'ਚ ਵੀ ਕੰਮ ਚੱਲ ਪਿਆ। ਪੰਜਾਬ ਨੂੰ ਪਹਿਲਾਂ ਤਾਂ ਹੜ੍ਹਾਂ ਨਾਲ ਡੋਬਿਆ ਇਹਨਾਂ ਨੇ, ਫਿਰ ਹਾਂ ਸਣੀ ਵਾਲਾ ਕੰਮ ਬਹੁਤ ਨੇਕ ਕੰਮ ਹੋਇਆ ਤਾਂ ਮੈਂ ਸਲੂਟ ਕਰਦਾ। ਫਿਰ ਆ ਆ ਭਈਏ ਵਾਲਾ ਕੰਮ ਜਾਣ ਬੁੱਝ ਕੇ ਕਰਵਾਇਆ ਗਿਆ ਉਹ।
ਭਈਏ ਵਾਲੇ ਦੀ ਗੱਲ ਗੱਲ ਕਰ ਰਹੇ ਹੋ, ਇੱਕ ਪੰਜ ਸਾਲ ਦੇ ਬੱਚੇ ਨਾਲ ਇੰਨੀ ਤਸ਼ੱਦਦ ਢਾਈ ਗਈ ਹੈ, ਕਿਤੇ ਨਾ ਕਿਤੇ ਐ ਨਹੀਂ ਲੱਗਦਾ ਕੀ ਕਰ ਰਹੇ ਨੇ ਸਾਰੇ ਇਸ ਟਾਈਮ ਦੇ ਉੱਤੇ, ਪ੍ਰਸ਼ਾਸਨ ਕੀ ਕਰ ਰਿਹਾ, ਕੀ ਕਰਦੇ ਨੇ ਅੱਜ ਦੇ ਟਾਈਮ ਤੇ ਜੋ ਇਹੋ ਜਿਹੇ ਹਾਲਾਤ ਹੋਏ ਪਏ ਨੇ?
ਉਹੀ ਗੱਲ ਨਾ ਵੀਰੇ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਅੱਜ ਮੈਂ ਪੱਤਰਕਾਰ ਬਣਦਾ, ਤੇਰਾ ਦਿਲ ਕੀ ਕਰਦਾ ਸੀ ਕਰਨ ਨੂੰ ਭਈਏ ਨਾਲ?
ਜਿੰਨਾ ਉਹਨੇ ਗਲਤ ਕਰਿਆ, ਮੈਨੂੰ ਤਾਂ ਲੱਗਦਾ ਉਹਨੂੰ ਸਜ਼ਾ ਹੋਣੀ ਚਾਹੀਦੀ, ਸਖਤ ਤੋਂ ਸਖਤ ਜਿੰਨੀ ਹੋਣੀ ਚਾਹੀਦੀ ਹੈ।
ਕੌਣ ਦੇਊਗਾ ਸਜ਼ਾ?
ਜਿਨ੍ਹਾਂ ਨੂੰ ਲਾਅ ਐਂਡ ਆਰਡਰ ਹੁੰਦਾ, ਲਾਅ ਐਂਡ ਆਰਡਰ ਦੇ ਨਾਲ ਸਾਰਾ ਕੁਝ ਚੱਲਦਾ, ਆਪਾਂ ਕੌਣ ਹੁੰਨੇ ਸਜ਼ਾ ਦੇਣ ਵਾਲੇ ਭਾਜੀ?
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ, ਬਹੁਤ ਵਧੀਆ ਜੀ। ਵੀਰੇ ਉਹਨ ਤਾਂ ਕੰਮ ਕਰਤਾ ਪੰਜ ਸਾਲ ਦੇ ਬੱਚੇ ਨੇ, ਤੇਰੇ ਬੱਚੇ ਨਾਲ ਐ ਹੋ ਜੇ ਤੇ ਤੂੰ ਸਜ਼ਾ ਕਾਨੂੰਨ ਨੂੰ ਢੀਕੇਂਗਾ ਫਿਰ ਵੀ? ਉਹ ਤਾਂ ਅੰਦਰ ਨਜ਼ਾਰੇ ਲਊਗਾ, ਉਹਨੂੰ ਕੀ ਹੋਣਾ? ਦੱਸ, ਮੇਰੇ ਬੱਚੇ ਨਾਲ ਹੋ ਜੇ ਮੈਂ ਤਾਂ ਜਮਾਂ ਨਹੀਂ ਗਾਟਾ ਲਾ ਦੂੰ ਸਾਲੇ ਦਾ, ਹੁਣ ਵੀ ਲਾ ਦੂੰਗਾ। ਕਾਨੂੰਨ ਕਾਹਦੇ ਕਾਨੂੰਨ? ਉਹ ਛੇ ਸਾਲ ਨੇ ਯਾਰ, ਪਹਿਲਾਂ ਵੀ ਛੇ ਸਾਲ ਸਜ਼ਾ ਕੱਟ ਕੇ ਆਇਆ ਉਹ, ਕੀ ਹੁੰਦਾ ਇਹਨਾਂ ਨੂੰ? ਫੇਰ ਆ ਕੇ ਬਾਹਰ ਫੇਰ ਕਰਨਗੇ। ਅੱਛਾ ਚਲੋ ਤੁਹਾਡੇ ਨਾਲ ਅਸੀਂ ਕਾਨੂੰਨ ਨਾਲ ਸਜ਼ਾ ਦੇਣੀ ਚਾਹੀਦੀ ਸੀ। ਤੇ ਜਿਹੜਾ ਸਾਡਾ ਸਰਦਾਰ ਮੁੰਡਾ ਇੱਥੇ ਪਟਿਆਲੇ ਇੱਥੇ ਉਹ ਜਸਪਾਲ ਸੀ ਨਾ ਜੀ, ਜਸਪ੍ਰੀਤ, ਉਹਨੂੰ ਕਿਉਂ ਨਹੀਂ ਕਾਨੂੰਨ ਨਾਲ ਸਜ਼ਾ ਦਿੱਤੀ? ਉਹਦੇ ਕਿਉਂ ਗੋਲੀ ਮਾਰੀ ਵੀਰੇ? ਉਹਦੇ ਕਿਉਂ ਗੋਲੀ ਮਾਰੀ? ਉਹਨੂੰ ਕਾਨੂੰਨ ਨਾਲ ਉਹਨੂੰ ਭੇਜ ਦੇ ਅੰਦਰ, ਉਹਨੇ ਤਾਂ ਸਾਬਤ ਸੂਰਤ ਮੋੜਤਾ ਸੀ। ਉਹੀ ਗੱਲ ਆ ਵੀਰੇ, ਸਾਡੇ ਲਈ ਕੋਈ ਕਾਨੂੰਨ ਨਹੀਂ, ਘੱਟ ਗਿਣਤੀਆਂ ਲਈ ਕੋਈ ਕਾਨੂੰਨ ਨਹੀਂ। ਮਟਕਨ ਸਾਹਿਬ, ਸੋ ਇਹ ਸਾਡੇ ਤੇ ਜ਼ੁਲਮ ਕਰਦੇ ਆਏ ਨੇ, ਜ਼ੁਲਮ ਸਹਿੰਦੇ ਆਏ ਆ। ਸਾਡੀਆਂ ਤਾਂ ਫਿਲਮਾਂ ਨਹੀਂ ਰਿਲੀਜ਼ ਹੋਣ ਦਿੰਦੇ। ਸਾਡੇ ਦਾ ਕੋਈ ਸਿੱਖ ਪਾਕਿਸਤਾਨੀ ਨੂੰ ਲੈ ਲੈ ਵਿੱਚ, ਉਹ ਫਿਲਮ ਬੈਨ ਕਰ ਦਿੰਦੇ ਨੇ। ਤੇ ਆਪ ਸਾਰੇ ਕੱਲ ਜਵਾਈਆਂ ਵਾਲਾ ਮੈਚ ਖੇਡਿਆ।
ਕਿਤੇ ਨਾ ਕਿਤੇ ਪਹਿਲਗਾਮ ਤੋਂ ਬਾਅਦ ਜਿਹੜਾ ਮੈਚ ਹੋਇਆ, ਇਹਦਾ ਕਈ ਲੋਕਾਂ ਨੇ ਵਿਰੋਧ ਕਰਿਆ, ਪਰ ਫਿਰ ਵੀ ਜਿਹੜਾ ਖੇਡਿਆ ਗਿਆ, ਕਿਤੇ ਨਾ ਕਿਤੇ ਐ ਹੁੰਦਾ ਕਿ
ਅਸੀਂ ਵਿਰੋਧ ਨਹੀਂ ਕਰਦੇ, ਗੇਮ 'ਚ ਕੋਈ ਵਿਰੋਧ ਨਹੀਂ ਹੋਣਾ ਚਾਹੀਦਾ, ਗੇਮ ਹੈ, ਜਸਟ ਆ ਗੇਮ ਹੈ, ਹੋਣੀ ਚਾਹੀਦੀ ਹੈ, ਕੋਈ ਚੱਕਰ ਨਹੀਂ। ਪਰ ਦਲਜੀਤ ਨੂੰ ਜਿੰਨ ਕਿਉਂ ਨਿੰਦਿਆ ਗਿਆ ਉਦੋਂ, ਇੰਨਾ ਕਿਉਂ ਵਿਰੋਧ ਕਰਿਆ ਗਿਆ? ਤਾਂ ਕੱਲ ਕੀ ਸੀ? ਕੱਲ ਜਿਹੜਾ ਦਲਜੀਤ ਦਾ ਵਿਰੋਧ ਕਰ ਰਹੇ ਸੀ, ਉਹ ਆਪਦੀਆਂ ਬੀਬੀਆਂ ਨਾਲ ਬਹਿ ਕੇ ਮੈਚ ਦੇਖ ਕੇ ਤਾੜੀਆਂ ਮਾਰ ਰਹੇ ਸੀ, ਐ ਉੱਥੇ ਸਟੇਡੀਅਮ 'ਚ ਗਏ ਸੀ। ਤੇ ਇਹ ਤਾਂ ਗੇਮ ਹੈ ਨਾ, ਸਦਭਾਵਨਾ, ਕੋਈ ਚੱਕਰ ਨਹੀਂ, ਉਹ ਕਲਾ ਕਰ ਰਿਹਾ ਸੀ। ਇਹ ਕਾਨੂੰਨ ਹੈ ਦੋ
ਕਿਤੇ ਨਾ ਕਿਤੇ ਭੇਦਭਾਵ ਤੁਸੀਂ ਕਹਿ ਰਹੇ ਹੋ ਬਹੁਤ ਜ਼ਿਆਦਾ ਵੱਧ ਚੁੱਕਿਆ।
ਹੱਦ ਦਰਜੇ ਤੋਂ ਉੱਪਰ, ਬਹੁਤ ਮਿਨੋਰਟੀ ਨਾਲ ਬਹੁਤ ਭੇਦ ਹੈ, ਘੱਟ ਗਿਣਤੀਆਂ ਨਾਲ ਬਹੁਤ ਭੇਦਭਾਵ ਕੀਤਾ ਹੈ। ਕੋਈ ਵੀ ਘੱਟ ਗਿਣਤੀ ਹੈ, ਚਾਹੇ ਕਿਤੇ ਵੀ ਵੱਸਦੀ ਹੈ, ਚਾਹੇ ਉਹ ਸਿੱਖ ਹੋਣ, ਚਾਹੇ ਉਹ ਮੁਸਲਮ ਹੋਣ, ਚਾਹੇ ਉਹ ਰੋਹਿੰਗੇ ਹੋਣ, ਚਾਹੇ ਉਹ ਵਿਚਾਰੇ ਸਾਡੇ ਆਦੀਵਾਸੀ ਹਿੰਦੂ ਭਰਾ ਹੋਣ ਜੋ ਜੰਗਲਾਂ 'ਚ ਵੱਸਦੇ ਨੇ, ਹਨਾ।
ਹੁਣ ਪ੍ਰਵਾਸੀਆਂ ਨੂੰ ਲੈ ਕੇ ਕਈ ਪਿੰਡਾਂ ਦੇ ਵਿੱਚ ਮਤਾ ਕਰ ਦਿੱਤਾ ਗਿਆ ਕਿ ਪ੍ਰਵਾਸੀ ਵੜਨ ਨਹੀਂ ਦੇਣੇ, ਠੀਕ ਹੈ ਜੀ।
ਹੂੰ
ਆਪਣੇ ਵਿਦੇਸ਼ ਵਾਲੇ ਤਾਂ ਵੀ ਵਿਦੇਸ਼ਾਂ ਜਾ ਕੇ ਵੀ ਰਹਿੰਦੇ ਨੇ ਪੰਜਾਬੀ,
ਕਿੰਨੇ ਰੁਪਏ ਲੱਗ ਜਾਂਦੇ ਨੇ ਉਹ?
ਲੱਖਾਂ ਕਰੋੜਾਂ ਲਾ ਕੇ ਜਾਂਦੇ ਨੇ।
ਕਿੰਨਾ ਗਾ?
ਲੱਗ ਜਾਂਦੇ ਨੇ ਪੱਚੀ ਪੱਚੀ ਲੱਖ।
ਤੇ ਇਹ ਕਿੰਨੇ ਲਾ ਕੇ ਆਉਂਦੇ ਨੇ?
ਐਵੇਂ ਆ ਜਾਂਦੇ ਨੇ।
ਕਿੰਨੇ ਕਿੰਨੇ ਰੁਪਈਏ ਚ ਆਉਂਦੇ ਨੇ ਇਹ?
ਬਸ ਚੜੀ ਤੇ ਪਟ- ਪੰਜਾਬ।
ਤੇ ਫਿਰ ਤੁਸੀਂ ਇਹਨਾਂ ਨੂੰ ਉਹਨਾਂ ਨਾਲ ਕਿਵੇਂ ਰਲਾ ਸਕਦੇ ਹੋ ਜੀ?
ਪਰ ਪ੍ਰਵਾਸੀ ਤਾਂ ਇੱਕ ਪ੍ਰਵਾਸੀ ਹੈ, ਪ੍ਰਵਾਸੀ ਅੱਖਰ ਹੈ।
ਕਿਆ ਪ੍ਰਵਾਸੀ ਮੀਨ ਪ੍ਰਵਾਸੀ, ਪਰ ਤੁਸੀਂ ਕਿਵੇਂ ਰਲਾ ਸਕਦੇ ਹੋ? ਇੱਕ ਪਾਸੇ ਤਾਂ ਪੱਚੀ ਲੱਖ ਲਾ ਕੇ ਲਿਜਾ ਰਿਹਾ ਅਗਲਾ ਪੂਰੇ ਪ੍ਰੋਸੀਜਰ ਤਹਿਤ, ਇੱਕ ਬੰਦਾ ਚੜ ਕੇ ਬਾਹਰੋਂ ਕ੍ਰਾਈਮ ਕਰਕੇ ਉਰੇ ਆ ਰਿਹਾ ਜੀ। ਆਪਾਂ ਕਿਵੇਂ ਕਿਵੇਂ ਰਲਾ ਸਕਦੇ ਇਹਨਾਂ ਨੂੰ ਇੱਕ ਦੂਜੇ ਨਾਲ ਵੀਰੇ? ਇਹ ਥੋੜਾ ਜਿਹਾ ਇਹੀ ਆਪਣੇ ਸੀਐਮ ਸਾਹਿਬ ਨੇ ਕਿਹਾ ਵੀ ਸਾਡੇ ਵੀ ਤਾਂ ਪੰਜਾਬੀ ਬਾਹਰ ਨੇ, ਸਾਡੇ ਪੰਜਾਬੀ ਵੀਰੇ ਇਕਨੋਮੀ ਨੂੰ ਨਹੀਂ ਨਹੀਂ ਆਪਣਾ ਆਪ ਦਾ ਵੀ ਨਿੱਜ ਹੁੰਦਾ, ਉਹ ਤਾਂ ਇਕਨੋਮੀ ਅਪ ਕਰਦੇ ਨੇ।
ਮੈਂ ਸੀਐਮ ਸਾਹਿਬ ਦੇ ਬਿਆਨ ਤੇ ਗੱਲ ਕਰ ਰਿਹਾ ਕਿ
ਸਾਡੇ ਪੰਜਾਬੀ ਕਿਤੇ ਵੀ ਜਾਂ ਟਰਾਂਸਪੋਰਟ ਨੂੰ ਅਪ ਕਰਦੇ ਨੇ, ਇਕਨੋਮੀ ਅਪ ਲੈ ਕੇ ਜਾਂਦੇ ਨੇ, ਬਿਜ਼ਨਸ 'ਚ, ਖੇਡਾਂ 'ਚ, ਕਿਤੇ ਵੀ ਜਾਣ, ਗੁਰਦੁਆਰਿਆਂ 'ਚ ਲੰਗਰ ਲਾਉਂਦੇ ਨੇ, ਕਿਤੇ ਵੀ ਹੁਣ ਗੁਰਦੁਆਰਾ, ਧਾਰਮ ਹਰੇਕ ਧਰਮ ਦੀ। ਸਾਡਾ ਕੋਈ ਪੰਜਾਬੀ, ਪੰਜਾਬੀ ਮੀਨਜ਼ ਪੰਜਾਬੀ, ਹਿੰਦੂ ਵੀ ਪੰਜਾਬੀ, ਸਿੱਖ ਵੀ ਪੰਜਾਬੀ, ਮੁਸਲਿਮ ਵੀ ਪੰਜਾਬੀ, ਇੱਥੇ ਜੰਮਿਆ ਪੰਜਾਬ ਦੀ ਧਰਤੀ ਤੇ ਹਰੇਕ ਪੰਜਾਬੀ, ਸਪੈਸ਼ਲ ਦਾੜੀ ਕੇਸਾਂ ਵਾਲੇ ਪੰਜਾਬੀ, ਉਹ ਕਿਤੇ ਰਾੜ ਨਹੀਂ ਧੱਕਦਾ।
ਜੇ ਪੰਜਾਬੀ ਦੀ ਤੁਸੀਂ ਗੱਲ ਕਰ ਰਹੇ ਹੋ ਤਾਂ ਪੰਜਾਬੀ ਵੀ ਕਈ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂਦੇ ਨੇ, ਅਲੱਗ-ਅਲੱਗ ਸਟੇਟਾਂ ਜਾ ਕੇ ਕੰਮ ਕਰਦੇ ਨੇ। ਜੇ ਕੱਲ ਨੂੰ
ਉਹ ਰਾੜਾਂ ਨਹੀਂ ਧੱਕਦੇ ਵੀਰੇ, ਰਾੜਾਂ ਕਦੇ ਦੱਸ ਕਿਤੇ ਕਿਤੇ ਪੰਜਾਬੀ ਨੇ ਇਹੋ ਜਿਹਾ ਵਰਤਾਰਾ ਕਰਿਆ ਹੋਵੇ, ਮੈਨੂੰ ਦੱਸ ਕਿਸੇ ਇੱਕ ਨੇ ਕਰਿਆ ਹੋਵੇ ਪੰਜਾਬੀ ਨੇ ਇਹੋ ਜਿਹਾ ਕੁਛ। ਨਾਰਮਲ ਕ੍ਰਾਈਮ ਕਰ ਸਕਦੇ ਨੇ, ਐਡਾ ਭੈੜਾ ਕ੍ਰਾਈਮ ਤਾਂ ਕੋਈ ਮਨੁੱਖ ਕਰ ਹੀ ਨਹੀਂ ਸਕਦਾ। ਹਾਓ ਕਿਵੇਂ ਡੇਅਰ ਕਿਵੇਂ ਹੋ ਜਾਂਦਾ ਇੱਕ ਬੱਚੇ ਨਾਲ ਐ ਕਰਨ ਦਾ? ਮੈਂ ਕਹਿੰਦਾ ਯਾਰ ਅਸੀਂ ਲੱਖਾਂ ਵਾਰ ਲੜਾਈਆਂ ਲੜੇ ਆ, ਵੱਢੇ ਗਏ ਆ, ਵਢਾਏ ਗਏ ਆ, ਹਨਾ, ਦਸ ਦਸ ਬੰਦੇ ਨਾਲ ਲੜੇ ਆ, ਦਸ ਦਸ ਬੰਦੇ ਨਾਲ, ਪਰ ਯਾਰ ਆਹ ਕੰਮ ਵੇਲੇ ਹੱਥ ਤੇ ਰੂਹ ਕੰਬਦੀ ਆ, ਲੂੰ ਕੰਡਾ ਖੜਾ ਹੋ ਜਾਂਦਾ। ਹੁਣ ਕੀ ਦੱਸੀਏ, ਦਿਲ ਫੜ ਕੇ ਹਰੇਕ ਦੀ ਹੁੰਦਾ, ਸੋਡਾ ਵੀ ਹੁੰਦਾ, ਉਹ ਚੀਜ਼ਾਂ ਦੇਖ ਕੇ ਉਹਨਾਂ ਦਾ ਵੀ ਹੁੰਦਾ। ਚਲੋ ਜੀ, ਇਹਨਾਂ ਇਹ ਦੱਸਾਂਗੇ ਤੁਹਾਨੂੰ ਉਹਨਾਂ ਬਾਰੇ ਥੋੜਾ ਬਹੁਤ।
ਤੇ ਬਾਈ ਜੀ, ਤੁਸੀਂ ਨਸ਼ੇ ਦੀ ਗੱਲ ਕਰ ਰਹੇ ਸੀ, ਇਹਨਾਂ ਨੇ ਹੁਣ ਗੱਲ ਕਰੀ ਹੈ ਕਿ ਮੈਟਰ ਕੀ ਹੈ ਸਾਰਾ?
ਮੈਟਰ ਤਾਂ ਇਹ ਆ ਬਾਈ, ਜਿਹੜਾ ਇੰਦਰਜੀਤ ਦੀ ਗੱਲ ਕਰ ਰਹੇ ਹੋਏ ਤੁਸੀਂ, ਇਹਨੇ ਬਹੁਤ ਨੌਜਵਾਨ ਮਰਵਾਏ ਨੇ, ਬਹੁਤ ਵੀ ਮਤਲਬ ਇਹਨੇ ਗੁੰਡੇ ਬਣਾਏ ਨੇ ਹਨਾ। ਸੁੱਖੇ ਨੂੰ ਮਰਵਾਉਣ ਵਾਲਾ ਕਾਲਮ ਵਾਲੇ ਨੂੰ ਇਹ ਵੀ ਮਤਲਬ ਬਹੁਤ ਘਰ ਪੱਟਦੇ ਯਾਰ ਇਹਨੇ। ਜਲੰਧਰ ਦੇ ਵਿੱਚ ਜਿਹੜੇ ਸਪੋਰਟਸਮੈਨ ਸੀਗੇ, ਉਹਨਾਂ ਨੂੰ ਪਹਿਲਾਂ ਗਲਤ ਕੰਮਾਂ 'ਚ ਨਸ਼ੇ ਵੇਚਣ ਲਾਇਆ, ਪੀਣ ਲਾਇਆ। ਉਦੋਂ ਮਗਰੋਂ ਇਹਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ, ਇਹਨੂੰ ਕਹਿ ਦਿੰਦੇ ਨੇ ਸਾਬਕਾ ਮੁਲਾਜ਼ਮ। ਇਹ ਮੁਲਜ਼ਮ ਆ ਯਾਰ, ਇਹ ਸਾਬਕਾ ਮੁਲਾਜ਼ਮ ਕਿੱਥੇ ਹੋ ਗਿਆ? ਜਿਹੜੇ ਬੰਦੇ ਨੇ ਯਾਰ ਚਿੱਟੇ ਦੇ ਉੱਤੇ ਨੌਜਵਾਨ ਲਾਤੇ, ਉਹਨੂੰ ਆਪਾਂ ਯਾਰ ਸਾਬਕਾ ਮੁਲਾਜ਼ਮ ਕਹਾਂਗੇ ਬਾਈ? ਉਹਨੇ ਇੰਦਰਜੀਤ ਨੇ, ਤੁਸੀਂ ਉਹਦਾ ਬੈਕਗ੍ਰਾਉਂਡ ਦੇ ਉੱਤੇ ਜਾ ਕੇ ਦੇਖੋ ਵੀ ਦੋ ਕਿੱਲਿਆਂ ਦੇ ਉੱਤੋਂ ਕਿਵੇਂ ਅੱਸੀ ਕਿੱਲਿਆਂ ਦਾ ਮਾਲਕ ਬਣ ਗਿਆ ਉਹ। ਹੁਣ ਤਾਂ ਅੱਸੀ ਤੋਂ ਵੀ ਟਪਾਈ ਬੈਠਾ ਉਹ। ਉਹਨੂੰ ਕੀ ਜੇਲ੍ਹ ਦੇ ਵਿੱਚ ਬੈਠਣਾ ਔਖਾ ਲੱਗਦਾ? ਜਿਹਦੇ ਲਵੇ ਦੋ ਕਿੱਲੇ ਤੀ, ਉਹ ਅੱਸੀ ਕਿੱਲਿਆਂ ਤੋਂ ਜ਼ਿਆਦਾ ਟੱਪ ਗਿਆ ਵੀਰੇ, ਉਹਨੂੰ ਕੋਈ ਔਖਾ ਨਹੀਂ।
ਘਪਲਾ ਹੈ ਕਿੱਥੇ ਨਾ ਕਿੱਥੇ।
ਲੈ ਬਾਈ ਘਪਲਾ ਜੇ ਸਰਕਾਰ ਨਾਲ ਮਿਲ ਕੇ ਚੱਲ ਰਿਹਾ, ਉਹਦੇ ਘਰੋਂ ਵੀਹ ਕਿਲੋ ਡਰੱਗ ਫੜੀ ਜਾਂਦੀ ਆ, ਕਿਸੇ ਦੇ ਘਰੋਂ ਤੂੰ ਇਹ ਮੰਨ ਲਾ ਪਾਈਆ ਫੜੀ ਜਾਵੇ, ਉਹ ਬਹੁਤ ਵੱਡੀ ਗੱਲ ਹੁੰਦੀ ਆ। ਇਹਨਾਂ ਨੂੰ ਪ੍ਰਾਹੁਣਾਚਾਰੀ ਕਰਦੇ ਨੇ ਪੂਰੀ ਬਾਈ, ਪ੍ਰਾਹੁਣਿਆਂ ਵਾਂਗੂ ਰੱਖਦੇ ਨੇ, ਘਪਲੀ ਆ।
ਤੁਸੀਂ ਮਤਲਬ ਜੇਲ੍ਹ 'ਚ ਦੇਖ ਕੇ ਆਏ ਹੋ ਸਾਰੀ?
ਲੈ ਬਾਈ ਯਾਰ, ਮੈਂ ਯਾਰ ਮੈਂ ਬਰਨਾਲੇ ਜੇਲ੍ਹ ਦੇ ਵਿੱਚ ਰਿਹਾ, ਉੱਥੇ ਸਾਬਕਾ ਡਿਪ- ਡਿਪਟੀ ਆ ਸੁਰਿੰਦਰ ਸਿੰਘ, ਉਹਨੂੰ ਪ੍ਰਾਹੁਣਿਆਂ ਵਾਂਗੂ ਰੱਖਿਆ ਹੋਇਆ ਜੇਲ੍ਹ ਦੇ ਵਿੱਚ। ਉਹਨੂੰ ਅੱਡ ਇੱਕ ਡੋਰਮੈਂਟਰੀ ਦਿੱਤੀ ਹੋਈ ਆ, ਉਹਦੇ ਵਿੱਚ ਉਹਨੂੰ ਦੋ ਬੰਦੇ ਦਿੱਤੇ ਹੋਏ ਨੇ ਜਿਹੜੇ ਸਬਜ਼ੀ ਲਾਉਂਦੇ ਨੇ ਉਹਦੀ, ਧਨੀਆ, ਮੂਲੀਆਂ, ਸਾਰੀਆਂ ਜੋ ਜੋ ਮੌਸਮ ਦੇ ਹਿਸਾਬ ਨਾਲ ਉਹਦੀਆਂ ਸਬਜ਼ੀਆਂ ਬੀਜਦਾ ਉਹ ਆਪਦੀਆਂ ਆਪ, ਜਿੱਥੇ ਜੀ ਕਰਦਾ। ਜੇਲ੍ਹ ਦੇ ਆਲੇ ਦਾਲੇ ਨਹੀਂ ਕੋਈ ਘੁੰਮ ਨਹੀਂ ਸਕਦਾ ਹੁੰਦਾ ਕੰਧ ਕੋਲ, ਉਹ ਕੰਧ ਕੋਲੇ ਗੇੜੇ ਦਿੰਦਾ। ਰਾਤ ਨੂੰ ਇੱਥੇ ਤੱਕ ਵੀ ਸੁਣਿਆ ਹੋਇਆ ਵੀ ਉਹ ਬਰਨਾਲੇ ਬੱਸ ਸਟੈਂਡ ਕੋਲੇ ਬੈਠ ਕੇ ਜਾ ਕੇ ਪੈਗ ਲਾ ਕੇ ਆਉਂਦਾਗਾ, ਆਪਦੀਆਂ ਰੰਗ ਰੀਲੀਆਂ ਮਨਾ ਕੇ ਆਉਂਦਾ ਬਈ।
ਮਤਲਬ ਜੇਲ੍ਹ ਚੋਂ ਬਾਹਰ ਨਿਕਲ ਜਾਂਦਾ, ਫਿਰ ਜੇਲ੍ਹ ਦੇ ਵਿੱਚ ਆ ਜਾਂਦਾ।
ਹਾਂ, ਇਹ ਸਾਰਾ ਕੁਝ ਚੱਲਦਾ ਬਾਈ, ਸਾਰਾ ਰਲ ਕੇ ਚੱਲਦਾ। ਪਰ ਸੀਐਮ ਸਾਹਿਬ ਨੇ ਜਿਹੜਾ ਅੱਜ ਬਿਆਨ ਦਿੱਤਾ, ਬਹੁਤ ਮਾੜਾ ਬਿਆਨ ਦਿੱਤਾ। ਸਾਡੇ ਪੰਜਾਬੀ ਅਜਿਹਾ ਕੁਝ ਨਹੀਂ ਕਰਦੇ ਜਾ ਕੇ ਬਾਈ ਯਾਰ, ਕਿਸੇ ਦੇ ਜਾ ਕੇ ਰਾੜ ਨਹੀਂ ਹਨਾ, ਆਪਣਾ ਯਾਰ ਰੂਹ ਕੰਬਦੀ ਆ ਬਾਈ ਉਹ ਗੱਲ ਕਰਦਿਆਂ ਦੀ ਹਨਾ। ਪਰ ਇਹਨੂੰ ਯਾਰ ਘੱਟੋ ਘੱਟ ਸ਼ਰਮ ਆਉਣੀ ਚਾਹੀਦੀ ਆ, ਪੰਜਾਬ ਦਾ ਸੀਐਮ ਆ ਤੂੰ। ਮੇਰੀ ਗੱਲ ਸੁਣ, ਲੋਕ ਜਾਂਦੇ ਨੇ ਦੂਜੀਆਂ ਸਟੇਟਾਂ ਦੇ ਵਿੱਚ, ਅਸੀਂ ਹਿਮਾਚਲ ਦੇ ਵਿੱਚ ਜਾ ਕੇ ਵਿੱਘਾ ਵਾਹਣ ਦਾ ਨਹੀਂ ਲੈ ਸਕਦੇ। ਇਹਨਾਂ ਨੇ ਉਰੇ ਘਰ ਬਣਾ ਲਏ ਵੀਰੇ ਆਪਣੇ ਆ ਕੇ, ਆਧਾਰ ਕਾਰਡ ਬਣਾ ਲਏ।
ਆਧਾਰ ਕਾਰਡ ਬਣਾ ਲਏ।
ਤੁਸੀਂ ਸਾਡਾ ਬਣਾ ਕੇ ਦਿਖਾਓ, ਸਾਨੂੰ ਕਿਤੇ ਭੇਜੋ, ਅਸੀਂ ਕਹਿੰਦੇ ਆਂਗੇ। ਅਸੀਂ ਹਿਮਾਚਲ ਦੇ ਵਿੱਚ ਜਾ ਕੇ ਕਿਤੇ ਕਿੱਲਾ ਵਾਹਣ ਦਾ ਨਹੀਂ ਲੈ ਸਕਦੇ, ਇੱਕ ਕਨਾਲ ਨਹੀਂ ਲੈ ਸਕਦੇ ਬਾਈ। ਇਹਨਾਂ ਨੂੰ ਕਿੱਲਿਆਂ ਦੇ ਕਿੱਲੇ ਭਈਏ ਲਈ ਬੈਠੇ ਨੇ ਉਰੇ। ਫਿਰ ਅਸੀਂ ਤਾਂ ਮੰਗ ਇਹ ਕਰਦੇ ਆਂਗੇ ਵੀ ਬਾਈ ਸਿੱਖ ਕੌਮ ਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਸਿੱਖ ਕੌਮ ਨਾਲ ਧੱਕੇ ਹੋ ਰਹੇ ਨੇਗੇ, ਇਹਦਾ ਇਨਸਾਫ ਲੈਣਾ ਪਊਗਾ।
ਹੁਣ ਮੰਗ ਕੀ ਕਰਦੇ ਹੋ ਅਸਲੀ?
ਵਾਹਿਗੁਰੂ ਆਪ ਹੀ ਅਕਾਲ ਕਰੂਗਾ ਕਿਰਪਾ, ਸਾਡੀ ਤਾਂ ਉਹਦੇ ਉੱਤੇ ਆਸ ਆ, ਇਹਨਾਂ ਤੇ ਕੋਈ ਆਸ ਨਹੀਂ ਹੈਗੀ। ਇਹਨਾਂ ਨੇ ਤਾਂ ਧੱਕਾ ਕਰਨਾ, ਅਸੀਂ ਤਾਂ ਉਦੋਂ ਦੂਣੇ ਚੀਣੇ ਹੋ ਕੇ ਉੱਠਣਾ ਇਹ ਤੋਂ ਬਾਅਦ।
ਧੰਨਵਾਦ ਜੀ। ਜੀ ਬਿਲਕੁਲ, ਜਿਵੇਂ ਤੁਸੀਂ ਸੁਣਿਆ ਕਿ ਇਸ ਟਾਈਮ ਤੇ ਸੈਂਟਰ ਜੇਲ੍ਹ ਦੇ ਕੋਲ ਮੌਜੂਦ ਸੀ। ਸੋ ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿ ਸੰਦੀਪ ਸਨੀ ਦੇ ਹੱਕ ਦੇ ਵਿੱਚ ਸਾਰੇ ਆਏ ਪਏ ਨੇ ਨੌਜਵਾਨ ਇਸ ਟਾਈਮ ਤੇ, ਜਿਨ੍ਹਾਂ ਦੇ ਵੱਲੋਂ ਅੱਜ ਦੇ ਟਾਈਮ ਦੇ ਵਿੱਚ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ ਹੈ। ਸਾਫ਼ ਲਿਖਿਆ ਪਿਆ, ਸੰਦੀਪ ਸਿੰਘ ਸਨੀ ਉੱਤੇ ਹਮਲਾ ਕਰਨ ਵਾਲੇ ਪੁਲਿਸ ਅਫਸਰਾਂ ਉੱਤੇ ਮੁਕੱਦਮਾ ਦਰਜ ਕਰੋ। ਸੋ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।